ਲੈ ਪਾਵੇ ਬੂਵੇ ਜੇ ਪੈਣੇ ਬਣਵਾ ਲਾਂਗੇ ਵਧੀਆ ਮੰਜੇ ਮੰਜੇ।
ਵੇ ਤੂੰ ਮੈਨੂੰ ਐਂ ਦੱਸ ਵੀ ਆ ਲੱਕੜਾਂ 'ਚ ਕਵਾੜ 'ਚ ਮੱਥਾ ਮਾਰੀ ਜਾਨਾਗਾ, ਇਹਨਾਂ ਤੋਂ ਕੀ ਕਰਾਵੇਂਗਾ?
ਹਾਂ ਬੀਬੀ, ਇਹਨਾਂ 'ਚ ਕੰਮ ਦੀਆਂ ਚੀਜ਼ਾਂ ਨੇ ਬੀਬੀ, ਕਦੇ ਬੈੱਡ ਬਣਵਾ ਲਾ, ਕਦੇ ਸੋਫਾ ਬਣਵਾ ਲਾ, ਇਹਦਾ ਲੱਕੜ ਵਧੀਆ ਛਾਂਟ ਮੈਂ ਵਧੀਆ ਬਣੂਗਾ ਸਗੋਂ।
ਲੈ ਲੈ ਇਹ ਬਣੂਗਾ? ਹਾਂ, ਕੋਈ ਹੈਗਾ ਚੱਜ ਦਾ ਮਿਸਤਰੀ ਪੁਰਾਣੀ ਲੱਕੜ ਦਾ ਕੰਮ ਕਰਨ ਵਾਲਾ?
ਲੈ ਚੱਜ ਦਾ ਮਿਸਤਰੀ ਤੈਨੂੰ ਪਤਾ ਹੀ ਨਹੀਂ, ਬਾਬਾ ਮਸਤਾਨਾ ਹੈਗਾਗਾ, ਨਾਲੇ ਦਿਹਾੜੀ ਘੱਟ ਲੈਂਦਾ।
ਨਾ। ਅੱ- ਅੱਛਾ, ਚੱਲ ਮੈਨੂੰ ਲੈ ਕੇ ਚੱਲ, ਕਿਹੜਾ ਮਸਤਾਨਾ ਗਾ?
ਦੇਖ ਕੰਮ ਜਾਏ ਜਾਂ ਮਰਜ਼ੀ ਕਰਾ ਲਾ, ਇਹ ਤੈਨੂੰ ਦਿਖਾਵਾਂ।
ਹਾਂ ਚੱਲ, ਕਿੱਥੇ ਆਗਾ?
ਆਹ ਦੇਖ, ਮੈਂ ਆਹ ਸੀ ਮਿਸਤਰੀ, ਦੇਖ
ਆਹਾ ਵੇ ਆ।
ਚੋਟੀ ਦਾ ਮਿਸਤਰੀ ਆ ਇਹ। ਆਹ ਦੇਖ ਪੁਰਾਣੇ ਤਖਤੇ ਸਾਡੇ ਨਵੇਂ ਬਣਾਤੇ, ਆਹ ਦੇਖ ਸਾਰੇ।
ਹੂੰ ਵੇ ਇਹ ਕਿਹੜਾ ਕੰਮ ਕਰੂਗਾ? ਇਹ ਤਾਂ ਰੋਜ਼ ਆ ਚੱਕ ਕੇ ਡਾਂਗ ਜੀ ਤੁਰਿਆ ਫਿਰਦਾ ਰਹਿੰਦਾਗਾ।
ਉਹ ਐਦੂ ਐਦੂ ਵਧੀਆ ਤਾਂ ਮਿਸਤਰੀ ਨਹੀਂ ਕੋਈ, ਨਾਲੇ ਦਿਹਾੜੀ ਨਹੀਂ ਮੰਗਦਾ ਵਿਚਾਰਾ ਬਾਹਲੀ।
ਹਾਂ
ਹਾਂ, ਇਹਦੇ ਵਰਗਾ ਤਾਂ ਕੋਈ ਮਿਸਤਰੀ ਨਹੀਂ ਹੈਗਾ ਸਾਡੇ ਪਿੰਡ 'ਚ।
ਚੱਲ ਫਿਰ ਇਹਨੂੰ ਪੁੱਛ, ਇਹਨੂੰ ਕ- ਛੇਤੀ ਕੰਮ ਕਰੂਗਾ ਇਹ?
ਮਿਸਤਰੀਆ, ਆਹ ਤਾਈ ਕੇ ਨਾ ਦਰਵਾਜ਼ੇ ਲਾਉਣੇ ਆ ਕੋਠੀ 'ਚ, ਵਧੀਆ ਲਾਉਣੇ ਆ,
ਹਾਂ ਜੀ। ਠੀਕ ਹੈ, ਮੈਂ ਵਧੀਆ ਲਾ ਦੂੰ।
ਠੀਕ ਹੈ? ਗੱਲ ਬਣਾ ਲਈ ਪੂਰੀ।
ਹਾਂ, ਮੈਂ
ਹਾਂ ਫਿਰ ਇਹ ਨਾ ਹੋਵੇ ਸਾਨੂੰ ਕੋਲੇ ਖੜਨਾ ਪਵੇ, ਆਪਦੇ ਆਪ ਹੀ ਕੰਮ ਕਰਨਾਗਾ ਤੈਂ।
ਮੈਂ ਆਪਣੇ ਆਪ ਕੰਮ ਕਰੂੰਗਾ, ਜ਼ਿੰਮੇਵਾਰੀ ਨਾਲ ਵਧੀਆ ਕੰਮ ਕਰੂੰਗਾ, ਛੇਤੀ ਕਰੂੰਗਾ।
ਹਾਂ ਤੇ ਪੈਸੇ ਦੇਵਾਂਗੀ ਮੈਂ ਥੋੜੇ।
ਤੇ ਦਿਹਾੜੀ ਦੱਸ ਦੇ ਭਾਈ ਇਹਨਾਂ ਨੂੰ।
ਦਿਹਾੜੀ ਘੱਟ ਖਰਚਾ, ਵਧੀਆ ਕੰਮ।
ਹਾਂ ਹਾਂ ਦੱਸ
ਠੀਕ ਹੈ ਭਾਈ, ਦਿਹਾੜੀ ਕੋਈ ਨਾ ਸੌ ਰੁਪਇਆ ਘੱਟ ਦੇ ਦੀ।
ਤਾਂ ਵੀ ਕਿੰਨੀ ਦਿਹਾੜੀ?
ਚੱਲ ਤੂੰ ਸੱਤ ਸੌ ਰੁਪਇਆ ਦੇ ਦੀ।
ਲੈ ਸੱਤ ਸੌ ਰੁਪਈਆ ਆ ਦੇਖ ਵਿੱਕੀ ਵੇ।
ਲੈ ਹਜ਼ਾਰ ਹਜ਼ਾਰ ਰੁਪਏ ਮੰਗਦੇ ਨੇ ਮਿਸਤਰੀ।
ਉਹ ਅੱਠ ਸੌ ਰੁਪਇਆ ਤੇ ਹਜ਼ਾਰ ਰੁਪਇਆ ਚੱਲਦੀ ਹੈ।
ਚੱਲ ਮੇਰੀ ਗੱਲ ਮੇਰੀ ਗੱਲ ਸੁਣ, ਹਜ਼ਾਰ ਰੁਪਏ ਦਿਹਾੜੀ ਚੱਲਦੀ ਆ,
ਚੱਲ ਮੇਰੀ ਗੱਲ ਸੁਣ। ਹਾਂ ਵਿੱਕੀ ਦੱਸ।
ਹਾਂ,
ਪੰਜ ਸੌ ਦੇ ਦੇਣਗੇ ਕੋਈ ਨਾ, ਠੀਕ ਆ?
ਠੀਕ ਆ, ਪੰਜ ਸੌ ਮਨਜ਼ੂਰ ਆ?
ਚੱਲ ਭਾਈ, ਕੋਈ ਗੱਲ ਨਹੀਂ, ਮਨਜ਼ੂਰ ਹੈ।
ਚੱਲ ਕੋਈ ਨਹੀਂ,
ਚੱਲ ਪਰਸੋਂ ਨੂੰ ਆ ਜੀ ਸਾਡੇ ਕੋਠੀ 'ਚ, ਚੰਗਾ?
ਹਾਂ ਠੀਕ ਹੈ ਭਾਈ, ਪਰਸੋਂ ਨੂੰ ਆ ਜਾਂਗੇ ਫਿਰ।
ਹਾਂ
ਠੀਕ ਆ ਨਾ ਤਾਈ? ਚੋਟੀ ਦਾ ਮਿਸਤਰੀ ਆ, ਲਾਂਭਾ ਆਉਂਦਾ ਨਹੀਂ, ਮੇਰੀ ਜ਼ਿੰਮੇਵਾਰੀ ਆ।
ਠੀਕ ਆ।
ਹਾਂ
ਮੈਨੂੰ ਤਾਂ ਲੱਗਦਾ ਨਹੀਂ ਵੀ ਕਾਮਲਾ ਜਿਹਾ ਲੱਗਦਾ ਇਹ ਤਾਂ।
ਲੈ ਕਮਲਾ ਕੁਮਲਾ ਕੋਈ ਨਹੀਂ, ਪਤਾ ਕਿੱਡਾ ਵਧੀਆ ਮਿਸਤਰੀ ਆ, ਪੂਰੇ ਮਾਨਸਾ ਸ਼ਹਿਰ 'ਚ ਮਿਸਤਰੀ ਨਹੀਂ ਹੈਗਾ ਇਹਦੇ ਵਰਗਾ ਕੋਈ।
ਹਾਂ ਉਹ ਹਾਂ ਉਹ ਮੈਂ ਵੀ ਸੁਣੀ ਤੀ ਇਹਦੀ ਉਹ ਤਾਂ ਮਸ਼ਹੂਰੀ ਜੀ ਤਾਂ ਬਹੁਤ ਆਉਂਦਾ ਟੀਵੀ ਦੇ ਉੱਤੇ ਇਹ ਉਹਦੇ ਮੋਬਾਈਲਾਂ 'ਚ।
ਬੀਬੀ, ਮੈਂ ਤਾਂ ਬਹੁਤ ਕੋਠੀਆਂ ਦਾ ਕੰਮ ਕਰਤਾ, ਮੈਨੂੰ ਤਾਂ ਬਾਹਲੇ ਜਾਂਦੇ ਨੇ।
ਚੱਲ ਠੀਕ ਆ, ਬਸ ਤੂੰ ਪਰਸੋਂ ਨੂੰ ਆ ਵਗ ਜੀ, ਚੰਗਾ? ਸਾਡੀ ਕੋਠੀ 'ਚ ਆ ਜੀ ਤੂੰ।
ਹਾਂ ਠੀਕ ਹੈ ਮਾਤਾ ਜੀ, ਮੈਂ ਆ ਜੂ।
ਚੱਲ ਆ ਜਾ ਵਿੱਕੀ।
ਠੀਕ ਹੈ।
ਉਹ ਉਹਨਾਂ ਨੂੰ ਪੁੱਛਦੇ ਆ, ਭਾਈ ਨੂੰ ਪੁੱਛਦੀ ਆ ਵੀ ਐਂ ਲੱਗਦਾ ਮੈਨੂੰ ਜਿਵੇਂ ਮਿਸਤਰੀਆਂ ਦਾ ਘਰ ਹੁੰਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਮੈਂ ਤਾਂ ਆਹ ਘਰ ਭਾਲਦੀ ਫਿਰਦੀ ਆਂਗੀ, ਮਿਸਤਰੀ ਦਾ ਘਰ ਪੁੱਛਣਾ ਸੀਗਾ।
ਐ ਤਾਂ ਵੀ ਮਿਸਤਰੀ ਦਾ ਘਰ ਦੱਸੋ ਕੀ ਕਰਵਾਉਣਾ ਹੈ?
ਜਾਣਦੇ ਤੁਸੀਂ ਮਿਸਤਰੀ ਨੂੰ?
ਮੈਨੂੰ ਜੇ ਦੱਸੋਗੇ ਮੈਂ ਤਾਂ ਐਂ ਕਰਾਂ, ਮੈਂ ਵੀ ਮਿਸਤਰੀਆਂ ਦੇ ਘਰ ਕੀ ਕਰਵਾਉਣਾ ਤੇ ਕਿਹਦਾ ਨਾਂ ਪੁੱਛਣਾ, ਦੱਸੋ ਤਾਂ ਸਹੀ ਫਿਰ।
ਉਹਦਾ ਨਾਂ ਗੋਲੂ ਕਹਿੰਦੇ ਨੇ ਇੱਕ ਤਾਂ ਉਹਨੂੰ।
ਗੋਲੂ ਨਾਂ ਦਾ ਬੰਦਾ ਤਾਂ ਭਈ ਮੈਨੂੰ ਤਾਂ ਪਤਾ ਨਹੀਂ ਕੋਈ।
ਹੈਗਾ ਭਾਈ ਗੋਲੂ ਨਾਂ ਦਾ ਬੰਦਾ।
ਗੋਲੂ ਨਾਂ ਦਾ ਨਹੀਂ ਹੈਗਾ ਫਿਰ, ਕੋਈ ਹੋਰ ਹੋ ਸਕਦਾ ਨਾ ਉਹਦਾ, ਗੋਲੂ ਵੀ ਬਣਾਤਾ ਕਿਸੇ ਨੇ ਕੋਈ।
ਤੇ ਇੱਕ ਉਹਦਾ ਨਾਂ ਗਾ ਮਸਤਾਨਾ, ਬਾਬਾ ਮਸਤਾਨਾ।
ਬਾਬਾ ਮਸਤਾਨਾ।
ਹਾਂ।
ਗੋਲੂ ਸੇਵਾਦਾਰ ਕਹਿੰਦੇ ਨੇ ਫਿਰ ਉਹਨੂੰ।
ਹਾਂ, ਉਹੀ ਆ, ਉਹੀ ਆਗਾ।
ਉਹ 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 ਸਾਈ ਫੜ ਲਿਆ ਸੋਥੋਂ?
ਨਾ ਨਾ, ਸਾਈ ਨਹੀਂ ਭਾਈ, ਆਪਾਂ ਝੂਠ ਨਹੀਂ ਮਾਰਦੇਗੇ। ਸਾਡੇ ਉਹਨੇ ਜੋੜੀਆਂ ਲਾਉਣੀਆਂ ਨੇ ਕੋਠੀ 'ਚ।
ਅੱਛਾ।
ਉਹਨੇ ਐਂ ਕਿਹਾ ਸੀ ਸਾਨੂੰ, ਕਹਿੰਦਾ ਮੈਂ ਪਰਸੋਂ ਨੂੰ ਆਉਂਗਾ। ਪਰਸੋਂ ਦੇ ਅੱਜ ਅਸੀਂ ਡੀਕਦੇ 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 ਚਾਰ ਪੰਜ ਦਿਨ ਟੱਪ ਗਏ ਉੱਤੋਂ ਦੀ, ਹਜੇ ਤਿੱਕਰ ਨਹੀਂ ਸਾਡੇ ਘਰੇ ਬੌੜਿਆ।
ਉਹਦਾ ਤਾਂ ਘੱਟੋ ਘੱਟ ਵੀ ਸੌ ਥਾਂ ਕੰਮ ਚੱਲਦਾ ਹੈ।
ਅੱਛਾ।
ਹਾਂ, ਜਿਹਦੇ ਉਹਦਾ ਮਨ ਬਣ ਜਾ ਤਾਂ ਰਾਤ ਨੂੰ ਪਏ ਦਾ ਵੀ ਅੱਜ ਉਹਨਾਂ ਦੇ ਢੋਲਕੀ ਵਜਾਵਾਂਗੇ, ਉੱਥੇ ਹੀ ਜਾਂਦਾ ਫਿਰ ਉਹ।
ਹਾਂ,
ਚੱਕ ਕੇ ਕੁੰਡਾ ਬਾਟੀ।
ਲੈ ਉਹ ਤਾਂ ਫਿਰ ਲਾਰੇ ਲਾਉਂਦਾਗਾ।
ਲਾਰੇ ਤਾਂ ਤੁਹਾਨੂੰ ਦੱਸੀ ਤਾਂ ਜਾਂਦਾ ਵੀ ਉਹਦੇ ਲਾਰੇ ਅੱਧੇ ਵਿਆਹੇ ਅੱਧੇ ਕੁਮਾਰੇ। ਝਾਕੀ ਜਾਓ ਬੈਠੇ, ਤੁਹਾਡੇ ਵਿਆਹ ਹੋਊਗਾ, ਇਹ ਜੋੜੀਆਂ ਲਵਾਉਣੀਆਂ ਨੇ।
ਹਾਂ।
ਉਹਦਾ ਨਹੀਂ ਪਤਾ ਕਦੋਂ ਆਵੇ, ਸਾਲ ਵੀ ਲਵਾ ਸਕਦਾ ਜੋੜੀ ਉਹ ਆਉਂਦਾ।
ਅੱਛਾ ਜੀ।
ਕੰਮ ਹੀ ਵਾਲੇ ਫੜੇ ਨੇ ਉਹਦੇ।
ਤੇ ਉਹ ਆਉਂਦਾ ਹੁੰਦਾਗਾ ਇੱਧਰ ਉਹ?
ਆਉਂਦਾ ਤਾਂ ਹੁੰਦਾ ਉਹ।
ਹੂੰ।
ਆ ਇਹ ਨਹੀਂ ਪਤਾ ਹੋਣਾ ਇਹ ਸਾਈਕਲ ਜਿਹਦੇ ਕਿਸੇ ਪਾਸੇ। ਉਹ ਕੰਮ ਵੀ ਥੋੜ੍ਹਾ ਹੀ ਕਰਦਾ, ਥੋੜਾ ਚਿਰ ਹੀ ਕਰਦਾ। ਦੋ ਦੋ ਘੰਟੇ ਲਾਏ, ਦੋ ਘੰਟੇ ਉਹਦੀ ਫੜ ਲਓ ਨੇ।
ਅੱਛਾ। ਹਾਂ। ਅੱਛਾ।
ਇਹ ਨਹੀਂ ਪਤਾ ਕਿੱਧਰ ਨੂੰ ਜਾਂਦਾ, ਕੀ ਕਰਦਾ।
ਲੈ ਮੈਂ ਤਾਂ ਉਹਦੀ ਆਸ ਤੇ ਕਿਸੇ ਨੂੰ ਹੋਰ ਵੀ ਨਹੀਂ ਕਿਹਾ ਸਾਡੀ ਰਿ-
ਕੰਮ ਤਾਂ ਕੰਮ ਤਾਂ ਇਹੋ ਜਿਹੇ ਕਰਦਾ, ਸੀਵਰੇਜ ਦੀਆਂ ਪਾਈਪਾਂ ਪਾ, ਟੂਟੀਆਂ ਲਾ, ਸਾਰੇ ਕੰਮ ਜਾਣਦਾ ਕਰਨ ਕੰਜ ਦਾ।
ਹਾਂ।
ਗੱਲ ਤਾਂ
ਅੱਛਾ, ਤੇ ਪਰ ਆ, ਕਰਾਰ ਤੇ ਨਹੀਂ ਪਹੁੰਚਦਾਗਾ।
ਕਰਾਰ ਤੇ ਕਿ ਜਿਹਦੇ ਬਾਗਿਆ ਤੁਹਾਡੇ ਘਰੇ ਉਹਦੇ ਸੰਗਲ ਲਾ ਲਿਓ, ਰੋਟੀਆਂ ਖਵਾ ਕੇ ਉੱਥੇ ਹੀ ਪਾ ਲਿਓ ਮੰਜੇ ਤੇ।
ਤੇ ਘਰੇ ਉਹਦੇ ਪਰਿਵਾਰ ਨਹੀਂ ਹੋਊਗਾ?
ਪਰਿਵਾਰ ਪਰਬੂਰ ਭੈਣ ਦੀ ਲੱਕੜ ਲੈ ਵੀ ਪੰਗਾ, ਕੰਮ ਤਾਂ ਕਰਾ ਲਓਗੇ ਦੋ ਦਿਨਾਂ 'ਚ। ਨਹੀਂ ਨਹੀਂ ਆਉਂਦਾ ਮੁੜ ਕੇ, ਇੱਕ ਦਿਨ ਜਾ ਕੇ ਮੁੜ ਕੇ ਨਹੀਂ ਆਉਂਦਾ ਫਿਰ ਉਹ।
ਲੈ ਬਹੁਤ ਤਾਂ।
ਇੱਕ ਉਹਨੂੰ ਪੈਸੇ ਨਾ ਨਗਦ ਦਿਓ ਤੁਰਤ, ਪੈਸੇ ਉਹਨੂੰ ਸਾਰੇ ਕਹਿੰਦੇ ਉੱਦੀ ਦੇਵੇਂ ਇਕੱਠੇ।
ਅੱਛਾ। ਤੇ ਫਿਰ ਅਗਲਾ ਅਜੇ ਸਾਨੂੰ ਕਹਿ ਦੂਗਾ ਮੈਂ ਤਾਂ ਕੰਮ ਫੇਰ ਕਰੂੰਗਾ, ਪਹਿਲਾਂ ਮੈਨੂੰ ਪੈਸੇ ਦਿਓ।
ਕਹਿੰਦੇ ਸੌ ਲੈ ਜਾ ਖਰਚੇ ਵਾਸਤੇ, ਆਟਾ ਗੋਟੇ ਲੈਣਾ ਹੋਊਗਾ, ਹੋਰ ਤੇ ਕੀ ਕਰਨਾ, ਦਾਰੂ ਤੂੰ ਨਹੀਂ ਪੀਂਦਾ।
ਚੱਲ ਭਾਈ, ਮੈਂ ਤੈਨੂੰ ਐਂ ਕਹਿੰਦੀ ਆ ਵੀ ਦਿਹਾੜੀ ਦਿਹੂੜੀ ਤਾਂ ਮੇਰੀ ਗੱਲ ਖੋਲੀ ਹੋਈ ਆ ਉਹਦੇ ਨਾਲ, ਵੀ ਜੇ ਤੂੰ ਉਰੇ ਆ ਗਿਆ ਨਾ ਤੇ ਉਹਨੂੰ ਤੂੰ ਐਂ ਕਹਿ ਦੀ ਭਾਈ ਵੀ ਅਮਰਜੀਤ ਆ ਕੇ ਗਈ ਸੀ, ਜਿਹਦੇ ਤੂੰ ਉੱਥੇ ਜੋੜੀਆਂ ਲਾਉਂਦੇ ਕੋਲੇ ਤੇਰੇ ਕੋਲੇ ਆਏ ਸੀਗੇ ਉਹ।
ਅੱਛਾ।
ਚੰਗਾ।
ਨਾ ਉਹ ਤੁਹਾਡੇ ਪਸੰਦ ਆ ਗਿਆ ਵੀ ਜੋੜੀਆਂ ਲਵਾਉਣ ਚ ਮੈਂ ਲਾ ਦਿੰਦਾ ਜੋੜੀਆਂ ਤਾਂ ਤੁਹਾਡੇ ਇਹ ਤਾਂ ਤੇ ਤੁਹਾਨੂੰ
ਵੀ ਭਾਈ ਉਹ ਉਹਦੇ ਨਾਲ ਮੇਰੀ ਦਿਹਾੜੀ ਦੀ ਗੱਲ ਕਰੀ ਹੋਈ ਆ, ਤੂੰ ਦਿਹਾੜੀ ਵੱਧ ਲੈਣਾ।
ਉਹ ਪੱਚੀ ਪੱਚੀ ਕੁ ਤਾਂ ਰੋਟੀਆਂ ਖਾਂਦਾ ਉਹ, ਤੇ ਘਿਓ ਦੇਸੀ ਦੂਸੀ ਭਾਲਦਾ ਵਧੀਆ।
ਹਾਂ। ਦੇਸੀ ਦੇ ਸਾਡੇ ਸੁੱਖ ਨਾਲ ਬਥੇਰਾ ਗਾ, ਡੰਗਰ ਪਸ਼ੂ ਵਾਧੂ ਨੇ, ਦੁੱਧ ਬਾਦ ਵਾਧੂ ਆ, ਰਿੜਕਦੇ ਆਂਗੇ ਰੋਜ਼ ਅਸੀਂ ਦੁੱਧ ਤਾਂ। ਕਿਉਂ ਕੰਦੂ ਤਾਂ ਪਾ ਦਾਂਗੇ।
ਤੇ
ਗੱਲ ਕਰ ਵੀ ਤੂੰ ਤਾਂ ਤੇਰੀ ਤਾਂ ਦਿਹਾੜੀ ਵੱਧ ਹੋਣੀ, ਉਹਦੀ ਦਿਹਾੜੀ ਘੱਟ ਆ ਗਈ।
ਕਿੰਨੀ ਉਹਦੀ ਦਿਹਾੜੀ?
ਉਹਦੀ ਦਿਹਾੜੀ ਮੈਂ ਗੱਲ ਕਰੀ ਹੋਈ ਹੈਗੀ ਉਹਦੇ ਨਾਲ, ਮੈਂ ਦਿਹਾੜੀ ਦੀ ਤਾਂ।
ਉਹ ਤਾਂ ਰੋਟੀਆਂ ਦੀ ਕਰਦਾ ਤੁਹਾਡੇ ਕੰਮ, ਦਿਹਾੜੀ ਕਿਹੜੀ?
ਆਏ ਤਾਂ ਕਿਉਂ ਭਾਈ ਪੰਜ ਸੌ ਰੁਪਿਆ ਲਊਗਾ, ਇੱਕ ਰੋਟੀਆਂ ਤੇ ਕੰਮ ਕਰਦਾ।
ਤੇ ਦਿਹਾੜੀ ਤਾਂ ਦਿਹਾੜੀ ਤਾਂ ਹਜ਼ਾਰ ਚੱਲਦੀ ਆ ਫਿਰ।
ਹਜ਼ਾਰ ਹਜ਼ੂਰ ਨਹੀਂ, ਅਸੀਂ ਉਹਨੂੰ ਰੋਟੀ ਟੁੱਕ ਵੀ ਖਵਾਵਾਂਗੇ ਜਦੋਂ ਤੂੰ ਆ ਗਿਆ। ਤੇ ਭਾਈ ਕਹੀ ਦੀ ਉਹਨੂੰ ਲਾਜ਼ਮੇ, ਚੰਗਾ।
ਕਿਹੜਾ ਕਰੂਗਾ ਕੰਮ ਉਹ? ਤੁਸੀਂ ਕਿਉਂ ਫਸਾਇਆ ਕੰਮ? ਤੁਹਾਡਾ ਜਵਾਕ ਦਾ ਕੰਮ, ਉਹ ਵਿਆਹ ਕਰਨਾ ਜਾਂ ਬਾਹਰ ਜਾਣਾ ਉਹ ਕਿਸੇ ਨੇ, ਉੱਥੇ ਹੀ ਜੋੜੀਆਂ ਛੱਡ ਦੂਗਾ।
ਹੁਣ ਇਹ ਤਾਂ ਐਂ ਕਹਿੰਦਾ ਗਾ ਵੀ ਮੈਨੂੰ ਲੈ ਜਾਣ, ਵੀ ਉਹਨੂੰ ਤਾਂ ਛੱਡ ਦੇਣ, ਵੀ ਮੈਨੂੰ ਲੈ ਜਾਣ ਕੰਮ ਤੇ।
ਮੈਂ ਚਾਰ ਦੋ ਦਿਨਾਂ ਚ ਲਾ ਕੇ ਪਰਾਂ ਕਰਦਾ ਕੰਮ ਤੁਹਾਡਾ।
ਆਏ ਅਸੀਂ ਤੈਨੂੰ ਕਿਵੇਂ ਲੈ ਜਾਈਏ? ਤੂੰ ਤਾਂ ਲਵੇਂਗਾ ਹਜ਼ਾਰ ਰੁਪਈਆ, ਉਹ ਲੈਂਦਾ ਪੰਜ ਸੌ ਰੁਪਈਆ।
ਮੈਨੂੰ ਨੌ ਸੌ ਦੇ ਉਹਦੇ ਚੱਲ।
ਨਾ ਭਾਈ, ਇਸ ਤਾਂ ਉਸੇ ਨਾਲ ਹੀ ਗੱਲ ਆ ਸਾਡੀ ਤਾਂ।
ਚੱਲ ਮੈਂ ਉਹਨੂੰ ਭੇਜ ਦੂੰ ਫਿਰ ਤੁਹਾਡੇ ਘਰੇ।
ਭੇਜ ਦੂੰਗਾ ਵੀ ਅਮਰਜੀਤ ਕੇ ਸੱਦ ਕੇ ਗਏ ਨੇ।
ਭਾਈ ਆਹ ਬੜੀ ਕਿੱਧਰ ਫਿਰਦੀ ਸੀ ਇਹ?
ਉਹ ਬੁੜੀਆਂ ਨਾਲ ਕੀ ਆ ਇੱਥੇ ਮਿਸਤਰੀ ਮਿਸਤਰੀ ਕਿੱਧਰ?
ਇਹ ਉੱਥੇ ਵੀ ਫਿਰਦੀ ਸੀ ਇਹ। ਉਹ ਉੱਧਰ ਮੇਰੇ ਗੋਹਾ ਕੂੜਾ ਸੁੱਟਦੀ ਫਿਰਦੀ।
ਉੱਥੇ ਹੀ ਫਿਰਦੀ ਸੀ।
ਹੋਰ ਇਹ ਕਿਸੇ ਘਰ ਪਿੱਛੇ ਫਿਰਦੀ ਸੀ ਇੱਧਰ ਨੂੰ। ਤੇ ਕੀ ਲੈਣ ਆਈ ਇਹ?
ਉਹ ਪਤਾ ਨਹੀਂ ਗੋਲੂ ਗਾਲੂ ਮਿਸਤਰੀ ਆ, ਬੇਕਾਰ ਜਾ ਉਹਦੇ ਮਗਰ ਤੁਰੀ ਫਿਰਦੀ ਆ।
ਕਿਹੜਾ ਕੰਮ ਕਰਦਾ?
ਹੈਂ,
ਕੋਈ ਕੰਮ ਨਹੀਂ ਕਰਦਾ, ਉਹ ਤਾਂ ਡਾਰਾ ਲਾਉਂਦਾ ਤਾਂ।
ਮੈਂ ਇਹਨੂੰ ਕਿਹਾ ਸੌ ਘਰ ਕੰਮ ਚੱਲਦਾ ਉਹਦਾ, ਜਿਹਦੇ ਉਹਦੇ ਮਨ ਬਣ ਜਾ ਹੱਥ ਨੇ ਉਸੇ ਦੇ ਜਾਂਦਾ, ਦੂਜਾ ਚਾਹੇ ਭੈਣ ਘੜਾ ਵੀ ਜਾਵੇ ਆਵੇ ਨਾ ਜਾਵੇ ਕਿਸੇ ਦੇ।
ਹਾਂ, ਤੇ ਹੋਰ ਇਹ ਕੱਲ੍ਹ ਦੀ ਵੀ ਗੇੜ ਉੱਧਰ ਮਾਰੀ ਜਾਂਦੀ ਸੀ ਆ ਭੈਣ ਜਮਾ। ਇਹ ਬੁੜੀ ਨੂੰ ਰੋਜ਼ ਫਿਰਦੀ ਹੈ ਰੋਜ਼, ਪਰ ਕਦਾ ਘਰ ਪੁੱਛ ਕੇ ਆਈ ਕਿਤੇ।
ਉਹ ਵੀ ਮਿਲਦੇ ਨਹੀਂ ਹੋ ਛੇਤੀ ਤਾਂ ਪਹਿਲੇ ਫਿਰ।
ਹਾਂ, ਉਹ ਨਹੀਂ ਕੰਮ ਕਰਦਾ ਉਹ।
ਉਹ ਕਹਿੰਦੀ ਮੈਨੂੰ ਪ- ਮੈਂ Amarjeet Dhillon ਆ, ਮੈਂ ਮੇਰੇ ਘਰੇ ਭੇਜਦੀ ਕਿ ਉਹਨੂੰ ਕਹਿਦੀ ਵੀ ਉਹ- ਵੀ ਜੋੜੀਆਂ ਲਾਉਣੇ ਤੇ ਉਹਨਾਂ ਦਾ ਕ- ਕ- ਕੰਮ ਕਰ ਇਕੱਠਾ ਕਰਨਾ ਕਰਨਾ ਯਾਰ।
ਹਾਂ ਹਾਂ ਹਾਂ, ਕੱਲ ਬੁੜੀ ਆ ਮੈਂ ਦੇਖੀ ਆ ਸੂਟ ਜਿਹਾ ਪਾਇਆ ਸੀ, ਉਹ ਉੱਧਰ ਫਿਰੀ ਜਾਂਦੀ ਸੀ, ਪਰ ਕਿਹਦਾ ਘਰ ਪੁੱਛਦੀ ਸੀ।
ਤੇ ਛੇ ਮਹੀਨੇ ਲਾ ਉਹਨਾਂ ਦੇ, ਮੈਂ ਕਹਿ ਮੈਨੂੰ ਨੌ ਸੌ ਹੀ ਦੇ ਦਿਓ, ਮੈਂ ਕਿਹਾ ਕਰ ਦੂੰਗਾ।
ਉਹ ਨਹੀਂ ਕੰਮ ਕਰਦਾ ਗਾ ਉਹ।
ਇਹ ਪਤਾ ਨਹੀਂ ਗੱਲਾਂ ਕੋ ਗੱਲਾਂ ਕਰਕੇ ਗਈ ਸੀ ਮੇਰੇ ਨਾਲ, ਉਸੇ ਦੀ ਗੱਲ ਕਰ।
ਹਾਂ, ਉਹ ਨਹੀਂ ਕੰਮ ਕਰਦਾ ਉਹ, ਉਹਦਾ ਡਾਰਾ ਡੱਪਾ ਲਾਉਂਦਾ ਤਾ।
ਚਲ ਆਪਾਂ ਨੂੰ ਕੀ ਆ, ਫਿਰਦੀ ਰਹਿੰਦੀ ਭੌਂਕਦੀ ਨਾਲੇ ਉਹਨੂੰ ਨਾਲੇ ਇਹਨੂੰ ਯਾਰ, ਆਪਾਂ ਤਾਂ ਕਹਿ ਤਾ ਫਿਰ।
ਹੋਰ ਇਹਨੇ ਕੱਲ ਪਰਸੋਂ ਹੀ ਦੇਖਣਾ ਗੋਹਾ ਕੂੜਾ ਸ-
ਉਹ ਲੋਕਾਂ ਦੇ ਕੰਮ ਕਰਾਉਣ ਦੇ ਇਰਾਦੇ ਵੀ ਨਹੀਂ, ਉਹ ਵੀ ਹੱਥਾਂ ਦੇ ਸਰੋਂ ਜਮਾਉਂਦੇ ਮੇਰੇ ਮੁਕਤੀ ਕਰਦੇ।
ਹੂੰ ਫੇਰ
ਹਾਂ, ਐਂ ਕਿਹੜਾ ਕਰਦਾ ਉਹ, ਨਾਲੇ ਕਿੱਥੋਂ ਕਰ ਦੂ ਕੰਮ, ਪਤਾ ਹੀ ਉਹਦਾ ਆਪਾਂ ਨੂੰ। ਆਪਾਂ ਤਾਂ ਕਹਤਾ ਮੈਂ ਇੱਧਰ ਘਰ ਭੇਜ ਦਾਂਗੇ, ਚੱਲ ਜਦੋਂ ਆ ਗਿਆ ਜਿਹੜੀ। ਗੁੱਲੂ ਬਾਬੇ ਦਾ ਪਤਾ ਨਹੀਂ ਤਾਂ ਕਿਸੇ ਨੂੰ ਕੀ ਦਾ ਕਰਦਾ ਹੈ।
ਹੂੰ ਅੱਛਾ।
ਸਿਰ ਤੇ ਇਹ ਜਿਹਾ ਹੱਥ ਧਰਦਾ ਹੈ, ਹਰੇਕ ਉਹਨੂੰ ਭਾਲਦਾ ਕੰਮ ਵਾਸਤੇ।
ਹੂੰ
ਆ ਇੱਕ ਬੁੜੀ ਜੀ ਆਈ ਤੀ ਤੇ ਕਹਿੰਦੀ ਗੋਲੂ ਬਾਬੇ ਦਾ ਘਰ ਦੱਸ।
ਹੂੰ ਅੱਛਾ। ਹੂੰ
ਬਈ ਮੈਂ ਤਾਂ ਗੋਲੂ ਜਾਣਦਾ ਨਹੀਂ। ਕਹਿੰਦੀ ਫਿਰ ਕਹਿੰਦੀ ਉਹ ਹੈ ਸ਼ਾਹ ਮਸਤਾਨਾ ਜੀ।
ਹੂੰ
ਮੈਂ ਹੈਗਾ ਮੈਨੂੰ ਐ ਦੀ ਮੈਂ ਕਿਹਾ ਆਪਾਂ ਉਹ ਕੰਮ ਕਰ ਲਾਂਗੇ, ਨੌ ਸੌ ਰੁਪਈਏ ਲੈ ਲਾਂਗੇ, ਤੂੰ ਤਾਂ ਬਾਜਾ ਦਾ ਕੰਮ ਕਰ ਲਾ, ਮੈਂ ਤਾਂ ਆਪਦਾ ਉਹ ਕਰਦਾ ਸਿੱਟਲਾ ਕੂੜਾ।
ਹੂੰ ਚੱਲ ਮੈਂ ਤਾਂ ਕੰਮ ਕਰ ਲੂੰਗੀ ਆਪ।
ਨੂੰ ਪੁੱਛਦੀ ਆ ਇਸੇ ਨੂੰ ਮਿਸਤਰੀ ਲਾ ਨੂੰ ਵੀ ਆਇਆ ਕਨਾ ਗੋਲੂ ਘਰੇ, ਪਤਾ ਨਹੀਂ ਹੈਗਾ ਕਨਾ। ਉਹ ਫਿਰਦਾ ਗਾ ਗਾਹਾਂ ਪਾਸੇ। ਸਤਿ ਸ੍ਰੀ ਅਕਾਲ ਬਈ।
ਕਿਹੜੀ ਗੱਲ ਦੀ ਆ?
ਆਇਆ ਸੀਗਾ ਗੋਲੂ?
ਉਹ ਮੈਨੂੰ ਨਹੀਂ ਟੱਕਰਿਆ ਭਈ ਕਿਤੇ।
ਘਰੇ ਆਇਆ ਨੀਗਾ?
ਨਾ।
ਤੇ ਤੂੰ ਕਰ ਲੈ ਨਾ ਫਿਰ ਜੋੜੀਆਂ ਦਾ ਕੰਮ।
ਮੈਂ ਕਰ ਲੈਣਾ, ਮੈਂ ਤਾਂ ਫੜ ਲਿਆ ਕੰਮ ਹੁਣ।
ਫੜ ਲਿਆ ਹੁਣ ਕੰਮ?
ਹਾਂ, ਮੈਂ ਇੰਨਾ ਚਿਰ ਵਿਹਲਾ ਥੋੜੀ ਰਹਿਣਾ, ਉਹਦੇ ਵਰਗਾ ਨਹੀਂ ਮੈਂ ਹੈਗਾ ਵੀ ਕਿਤੇ ਸੌ ਘਰ ਫੜ ਲਿਆ। ਆਪਣਾ ਇੱਦਾਂ ਕੰਮ ਫੜਦੇ ਆ ਨਾਲ ਦੇ ਕਰਦੇ ਆ।
ਚੱਲ ਮੈਂ ਤਾਂ ਆਈ ਸੀ ਫਿਰ ਮੈਂ ਘਰੇ ਰਹਿ ਕਰਿਆ ਸੀ, ਸਾਡੇ ਵਿਆਹ ਗਾ, ਮੈਂ ਕਿਹਾ ਚੱਲ ਤੂੰ ਕਰਿਆ ਹੀ ਕੰਮ ਕੋਠੀ 'ਚ।
ਨਾ ਭਈ ਹੁਣ ਨਹੀਂ ਅਸੀਂ ਜਾਂਦੇ, ਹੁਣ ਤਾਂ ਆਪਦਾ ਕੰਮ ਫੜ ਲਿਆ ਚੱਲ ਹੁਣ।
ਵੇ ਭਾਈ ਆ ਕਿੱਥੋਂ ਲਿਆਇਆ ਵੇ ਇੰਨੀਆਂ ਸੋਹਣੀਆਂ?
ਇਹ ਤਾਂ ਭਈ ਬਹੁਤ ਦੂਰੋਂ ਲੈ ਕੇ ਆਇਆ।
ਹੈਂ? ਅੱਛਾ ਜੀ।
ਹਾਂ,
ਜੇ ਵੇਚਣੀਆਂ ਹੋਣ ਦੇ ਦੋਗੇ?
ਇੱਕ ਦੇ ਦਿਆਂਗੇ,
ਹਾਂ।
ਇੱਕ ਦੋ ਦੋਨੇ ਨਹੀਂ ਦਿੰਦੇ, ਇੱਕ ਅਸੀਂ ਰੱਖਾਂਗੇ।
ਅੱਛਾ, ਉਹ ਨਹੀਂ ਆ ਕਿਹੜੀ ਦੇਵੋਗੇ? ਆ ਵੀ ਕੀ ਕਿੰਨੀ ਸੋਹਣੀ ਆ, ਹਨਾ?
ਕੋਈ ਮਰਜ਼ੀ ਲੈ ਜਾਓ ਜਿਹੜੀ ਲੈਣੀ ਹੈ। ਪੈਸੇ ਹੈਗੇ ਲਾਉਣ ਨੂੰ ਦਿਹਾੜੀ ਹੁੰਦਾ, ਤੂੰ ਪੈਸਾ ਨਹੀਂ ਦੇ ਸਕਦੀ ਭਾਈ।
ਦੇ ਦੂੰਗੀ ਪੈਸੇ ਮੈਂ।
ਤੇ
ਪੰਦਰਾਂ ਹਜ਼ਾਰ ਦੀ ਇੱਕ ਹੈ ਇਹ।
ਓਹੋ, ਮੈਂ ਤਾਂ ਬੱਕਰੀਆਂ ਕੰਨੀ ਬਹਿ ਗਈ। ਆਈ ਤਾਂ ਮੈਂ ਮਿਸਤਰੀ ਤੈਨੂੰ ਕਹਿਣ ਤੀ ਵੀ ਜੋ- ਜੋੜੀਆਂ ਦਾ ਕੰਮ ਕਰਨਾਗਾ।
ਤੇ ਤੂੰ ਬੱਕਰੀਆਂ ਲੈ ਆ ਬਸ, ਜੋੜੀਆਂ ਤੇਰੀਆਂ ਹੋ ਗਈਆਂ, ਜੋੜੀਆਂ ਤੇਰੀਆਂ ਇਹੀ ਕਰ ਦੇਣਗੀਆਂ ਲੋਟ।
ਤੇ ਹੈ ਲੈ, ਤੇ ਜੋੜੀਆਂ ਕੰਨੀ ਸਰਦਾ ਨਹੀਂ, ਜੋੜੀਆਂ ਬਿਨਾਂ ਤਾਂ ਸਾਨੂੰ।
ਤੇ ਤੂੰ ਤਾਂ ਆ ਕੇ ਸੌਦੇ ਕਰਨ ਲੱਗ ਗਈ।
ਚੱਲ ਇਹ ਵੀ ਲੈ ਲੂ, ਕਿੰਨੇ ਕੁ ਦੀ ਦੇਵੇਂਗਾ?
ਪੰਦਰਾਂ ਹਜ਼ਾਰ ਦੀ ਇੱਕ।
ਓਹੋ, ਪਾਹ ਬੱਕਰੀ ਪੰਦਰਾਂ ਹਜ਼ਾਰ ਦੀ।
ਇਹ ਬੱਕਰੀਆਂ ਨਹੀਂ ਹੈਗੀਆਂ, ਦੇਖੀਆਂ ਵੀ ਨੇ ਕਿਤੇ ਪਹਿਲਾਂ ਆ ਕੇ ਜਦੋਂ ਇਹਨਾਂ ਨੂੰ ਖੰਡ ਮਿਸ਼ਰੀ ਮੂੰਹ ਚਿੰਬੜ ਗਈ।
ਨਾ ਪੰਦਰਾਂ ਨਾ ਜੇ ਹੁਣ ਖੰਡ ਮਿਸ਼ਰੀ ਵਾਂਗੂ ਚਿੰਬੜ ਗਈ ਤਾਂ ਇੰਨੇ ਦੇ ਰੇਟ ਕਰਨੇ ਨੇਗੇ।
ਇਹ ਐਂ ਨਹੀਂ ਤਾਂ ਰਾਣੀ ਹਾਰ ਵਾਲੀਆਂ ਨੇ, ਦੂਜੀਆਂ ਬਾਬਾ ਜਿਹੜੇ ਸ਼ੇਰ ਬੱਕਰੀਆਂ ਚਾਰਦਾ ਹੁੰਦਾ ਸੀ ਨਾ, ਉਹ ਹੋਏ।
ਹਾਂ ਹਾਂ, ਹੈਗੀਆਂ ਤਾਂ ਉਹੀ ਨੇ, ਅਸੀਂ ਨੈਣਾ ਦੇਵੀ ਜਾਂਦੇ ਹੁੰਨੇ ਆਗੇ, ਜਿਹੜਾ ਬਾਬਾ ਸ਼ੇਰ ਚਾਰਦਾ ਹੁੰਦਾ ਸੀ ਬੱਕਰੀਆਂ, ਉਹੀ ਨੇ, ਸਾਮੀਆਂ ਨੇ ਗੀਆਂ, ਪੱਕੀ ਗੱਲ ਆ।
ਹਾਂ, ਉਹ ਨੇ। ਹੁਣ ਤੁਹਾਨੂੰ ਬੰਦਾ ਮਿਸਤਰੀ ਮਿਲਿਆ ਨਹੀਂ ਜੇ?
ਮਿਲਿਆ ਨੀ ਮਿਸਤਰੀ ਸਾਨੂੰ। ਚੱਲ ਭਾਈ ਤੂੰ ਲਾ ਆਈ, ਐ ਕਿਉਂ ਕਰਦਾਗਾ?
ਨਾ, ਮੈਂ ਤਾਂ ਨਹੀਂ ਜਾਂਦਾ ਹੁਣ, ਮੈਂ ਉਹਦੇ ਦਾ ਵਿਹਲਾ ਦੀ ਵਗ ਜਾਂਦਾ ਕਈ ਦਿਨਾਂ ਦਾ।
ਹਾਂ,
ਮੈਂ ਤਾਂ ਕੰਮ ਮੇਰੇ ਕੋਲ ਕਈ ਦਿਨਾਂ ਦਾ ਜੀ।
ਐ ਕਰੀ, ਮੈਂ ਸਾਡੇ ਮੁੰਡੇ ਨੂੰ ਲੈ ਕੇ ਆਉਂਗੀ ਤੇ ਪੰਜ ਹਜ਼ਾਰ ਦੀ ਦੇ ਦੇਗਾ ਆਹ ਬੱਕਰੀ? ਆਹਾ
ਰਾਮ ਰਾਮ ਕਰ ਭਾਈ, ਛਿੱਤਰ ਨਹੀਂ ਖਾਣੇ ਮੈਂ ਘਰੋਂ।
ਲੈ, ਪੰਜ ਦੀ ਦੇ ਦੀ ਆ, ਪੰਜ ਨੂੰ ਕਿੱਲਾ ਆਹੀ ਕੰਨ ਜੇ ਖੜੇ ਨੇ ਗੇ, ਆਹ ਮ- ਜਿਵੇਂ ਸਿੰਗੀਆਂ ਲਾਉਣ ਵਾਲੀਆਂ ਹੁੰਦੀਆਂ ਨੇ ਗੀਆਂ ਜੇ ਉਹ ਨੇ।
ਲੈ, ਉਹ ਤੂੰ ਮਿਸਤਰੀ ਗੋਲੂ ਨਾਲ ਹੀ ਤੁਹਾਡੀ ਚੱਲਦੀ ਪੰਜ ਸੌ ਵਾਲੀ ਦਿਹਾੜੀ, ਉਹ ਗੱਲ ਕਰਤੀ ਤੇ ਤਾਂ ਕੇ ਮੈਂ ਨਹੀਂ ਐ ਮਾਰ ਖਾਂਦਾ, ਮੈਂ ਤਾਂ ਕਾਂ ਕੁੱਤੇ ਖਾ ਜਾਂ ਤੈਨੂੰ।
ਹੂੰ, ਚੱਲ ਦੇ ਦੀ ਭਾਈ ਪੰਜ ਹਜ਼ਾਰ ਦੀਆਂ ਛੀ ਲੈ ਲਈ।
ਨਾ ਨਾ ਨਾ, ਰਾਮ ਰਾਮ ਕਰ।
ਚੱਲ
ਉਹ ਰਹਿਣ ਦੇ ਬਾਬਾ, ਮੈਂ ਵੇਚਦਾ ਨਹੀਂ ਹੈਗਾ।
ਚੱਲ ਰੱਖ ਲਈ ਆਪਦੇ ਘਰੇ।
ਰੱਖ ਲੀਆਂ। ਹਾਂ, ਇਹ ਤਾਂ ਬਾਹਲੀ ਬਾਹਲੀ ਭੈੜੀ ਆ ਉਹ ਲੈ,
ਬਾਹਲੀ ਗੁੱਸੇ ਦੀ ਵਾਲਾ ਹਜੇ ਸਾਡੇ ਕੰਮ ਕਰਕੇ ਰੰਗ ਲਾਵੇਂਗਾ ਤੂੰ, ਜਦੋਂ ਹੁਣੀ ਭੱਜ ਭੱਜ ਕੇ ਪੈਣਾਗਾ।
ਬਾਹਲੀ ਭੈੜੀ ਆ ਲੈ। ਪੰਜ ਹਜ਼ਾਰ ਪੰਦਰਾਂ ਤੇ ਪੰਜ ਹਜ਼ਾਰ ਹੀ ਦੱਸਦੀ ਆ।
ਹਾਂ, ਭੈੜਾ ਤੂੰ ਆਗਾ, ਕਿਵੇਂ ਆਏ ਨਹੀਂ ਕਹਿੰਦਾ ਨਾ ਚਾਹ ਦਾ ਨਾ ਪਾਣੀ ਦਾ ਵੀ, ਕਿੱਡੀ ਕੁ ਦੂਰੋਂ ਆਈ ਆਂਗੀ ਮੈਂ।
ਚਾਹ ਪਿਆ ਕੇ ਤੂੰ ਹੋਰ ਸਿਰ ਚੜ ਜਾਏਂਗੀ।
ਬਸ ਰਹਿਣ ਦੇ। ਵੀ ਪੁੱਛਦੀ ਆ ਵੀ ਫੇਰੀ ਵਾਲਾ ਗਾ। ਵੇ ਭਾਈ, ਤੂੰ ਇੱਧਰੋਂ ਆਏਗਾ?
ਹਾਂ ਭਾਈ, ਇਹਨਾਂ ਵੀ ਤੋਂ।
ਅੱਛਾ, ਤੇ ਇੱਧਰ ਨਾ ਇੱਕ ਗੋਲੂ ਮਿਸਤਰੀ ਆ, ਉਹ ਦੇਖਿਆਗਾ?
ਹਾਂ ਭਾਈ, ਆਹ ਘਰ ਹੈਗਾ ਇਹਨਾਂ ਦਾ ਤਾਂ।
ਇਹ ਇਹ ਵੀ ਮਿਸਤਰੀਆਂ ਦਾ ਘਰ ਆ, ਮੈਨੂੰ ਪਤਾ। ਇਹ ਤਾਂ ਭੈੜਾ ਵਾਲਾ ਗਾ, ਲੜਦਾ ਵਾਲਾ ਗਾ ਇਹ ਤਾਂ।
ਨਾ, ਮੇਰੇ ਨਾਲ ਤਾਂ ਕਦੇ ਲੜਦਾ ਨਹੀਂ ਭਾਈ।
ਮੇਰੇ ਨਾਲ ਤਾਂ ਬਾਹਲਾ ਲੜਿਆਗਾ ਉਹ। ਸ- ਬ- ਇਹਨਾਂ ਦੇ ਬਾਹਲੀਆਂ ਸੋਹਣੀਆਂ ਬੱਕਰੀਆਂ ਨੇਗੀਆਂ, ਮੈਂ ਬੱਕਰੀਆਂ ਲੈਂਦੀ ਸੀਗੀ।
ਮੇਰੇ ਨਾਲ ਨਹੀਂ ਲੜਦਾ ਭਾਈ, ਤੇਰੇ ਨਾਲ ਹੀ ਹੋਗਾ ਭੇੜਾ ਉਹ।
ਮੈਂ ਨਾ ਭਾਈ, ਇਹ ਤਾਂ ਬਾਹਲਾ ਭੈੜਾ ਗਾ।
ਨਾ ਨਾ, ਸਾਊ ਬੰਦਾ ਹੈ।
ਨਹੀਂ ਨਹੀਂ, ਭੈੜਾ ਗਾ। ਇਹਨਾਂ ਨੂੰ ਆਹ ਚਾਦਰਾਂ ਚੂਦਰਾਂ ਦੇ ਕੇ ਜਾਂਦਾ ਹੁੰਦਾ ਸੀ।
ਹਾਂ ਭਾਈ, ਚੱਦਰ ਚੁੱਦਰ ਦੇ ਕੇ ਜਾਂਦਾ ਇਹਨਾਂ ਤੋਂ, ਕਈ ਕਈ ਪੀਸ ਲੈ ਲੈਂਦੇ ਆ ਤਾਂ।
ਅੱਛਾ, ਫਿਰ ਤੇਰੇ ਨਾਲ ਬੋਲਿਆ ਨਹੀਂ ਕਦੇ, ਲੜਿਆ ਨਹੀਂ ਕਹੇ?
ਨਾ, ਮੇਰੇ ਨਾਲ ਤਾਂ ਲੜਦਾ ਨਹੀਂ, ਆਈ ਵਾਰੀ ਦਿੰਦੇ ਤੂੰ ਸਮਾਨ, ਪੈਸੇ ਦੇ ਦਿੰਦੇ, ਲੈ ਲੈਂਦੇ।
ਅੱਛਾ, ਫਿਰ ਤੇਰੇ ਨਾਲ ਹੀ ਨਰਮ ਹੈਗਾ, ਮੇਰੇ ਨਾਲ ਤਾਂ ਭਾਈ ਬਾਹਲਾ ਮੈਂ।
ਨਾ ਭਾਈ, ਕੁੜੀ ਦਾ ਸਮਾਨ ਲੈਤਾ ਇਹਨਾਂ ਵਿਆਹ ਕਾ ਮੇਰੇ ਨਾਲ।
ਅੱਛਾ, ਕੁੜੀ ਦਾ ਵੀ ਵਿਆਹ ਕਰਿਆ ਹੋਇਆਗਾ ਇਹਨਾਂ ਨੇ।
ਹੋਰ ਭਾਈ, ਬੜਾ ਸਮਾਨ ਲੈਤਾ ਭਾਈ ਇਹਨਾਂ ਨੇ ਤਾਂ।
ਅੱਛਾ, ਫਿਰ ਤਾਂ ਚੱਲ। ਕੀ ਆਹ ਚਾਦਰਾਂ ਚੂਦਰਾਂ ਲੈਂਦਾ ਤੂੰ ਤੇਥੋਂ?
ਚਾਦਰਾਂ, ਕੰਬਲ, ਦਰੀਆਂ, ਖੇਸ, ਬੜਾ ਕੁਛ ਲੈਂਦੇ ਤਾਂ ਭਾਈ।
ਅੱਛਾ, ਫੇਰ ਤਾਂ ਤੂੰ ਚੰਗਾ ਕਹਿਣੀ ਆ ਜਦੋਂ ਤੇਰਾ ਇੰਨਾ ਆਪਾਂ ਉਹ ਕਰਦਾ ਸਮਾਨ ਲੈਂਦਾਗਾ।
ਹੋਰ ਮੇਰੇ ਨਾਲ ਤਾਂ ਵਧੀਆ ਨਹੀਂ ਭਾਈ।
ਅੱਛਾ, ਚੱਲ ਵਧੀਆ ਭਾਈ, ਫਿਰ ਮੇਰੇ ਨਾਲ ਤਾਂ ਭੱਜ ਭੱਜ ਕੇ ਪੈਂਦਾਗਾ।
ਹਾਂ, ਮੇਰੇ ਨਾਲ ਹੀ ਪੈਂਦਾ ਭੱਜ ਭੱਜ ਕੇ ਭਾਈ, ਤੇਰੇ ਨਾਲ ਹੀ ਭੱਜ ਕੇ ਪੈਂਦਾ।
ਫਿਰ ਤੇਰੇ ਨਾਲ ਤਾਂ ਫਿਰ ਤਾਂ ਜਦੋਂ ਇੰਨਾ ਸਮਾਨ ਲੈਂਦਾਗਾ ਤੇਥੋਂ, ਚਾਦਰਾਂ, ਦਰੀਆਂ, ਗਦੈਲੇ, ਸਰਾਣੇ, ਫਿਰ ਤੈਨੂੰ ਕਿ ਭੱਜ ਕੇ ਤੂੰ ਧਾਰ ਸਧਾਰ ਦੇ ਜਾਂਦਾ ਹੋਵੇਂਗਾ, ਹਨਾ?
ਹਾਂ, ਦਸ ਹਜ਼ਾਰ ਦਿੰਦਾ ਭਾਈ।
ਹਾਂ, ਬਸ ਫਿਰ ਫਿਰ ਤੂੰ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਦਿੰਦਾ ਧਾਰ, ਹਨਾ?
ਹੋਰ ਭਾਈ, ਚੰਗੇ ਬੰਦੇ ਨੇ, ਮਾੜੇ ਬੰਦੇ ਨੂੰ ਕੋਈ ਦਿੰਦਾ।
ਅੱਛਾ ਜੀ, ਫਿਰ ਮੈਨੂੰ ਤਾਂ ਬੱਕਰੀ ਦਿੱਤੀ ਨਹੀਂ ਇਹਨਾਂ ਨੇ ਰੇਟ ਨਾਲ।
ਹੋਰ
ਤੇਰੇ ਨਾਲ ਕਰਦੇ ਉਹ ਗੱਲ, ਮੇਰੇ ਨਾਲ ਨਹੀਂ ਕਰਦੇ ਗੱਲ।
ਚੱਲ ਭਾਈ, ਗਾਹਾਂ ਦੇਖਦੀ ਆ ਫਿਰ ਗੋਲੂ ਮਿਸਤਰੀ ਦਾ ਘਰ।
ਠੀਕ ਭਾਈ, ਦੇਖ। ਠੀਕ ਹੈ, ਠੀਕ।
ਨੀ ਭੈਣੇ, ਇਹਨਾਂ ਦੇ ਗੋਹਾ ਕੂੜਾ ਸਿੱਟ ਕੇ ਆਈ ਆਂ ਤੂੰ?
ਹਾਂਜੀ ਹਾਂ।
ਤੇ ਉਹਨੂੰ ਮੈਂ ਕਹਿੰਦੀ ਸੀਗੀ, ਮੈਂ ਕਿਹਾ ਵੀ ਸਾਨੂੰ ਬੱਕਰੀ ਦੇ ਦੇ, ਤੇ ਬੱਕਰੀ ਦੀ ਗੱਲ ਹੋਈ ਨਹੀਂ ਮੁੜ ਕੇ ਤੇਰੇ ਨਾਲ?
ਨਾ ਹੋਈ।
ਇਹ ਤਾਂ ਬਾਹਲਾ ਹੀ ਭੈੜਾ ਗਾ।
ਉਹ ਤਾਂ ਬੜਾ ਭੈੜਾ ਭੈਣੇ, ਇਹ ਤਾਂ ਜਦ ਪੁੱਛਣਾ ਤਾਂ ਮਰਨ ਵਾਂਗੂ ਪੈਂਦਾ ਤੇ ਭੱਜ ਕੇ ਪੈਂਦਾ।
ਅੱਛਾ ਜੀ।
ਹੋਰ ਮੈਂ ਤਾਂ ਆਪ ਕਰ ਕਰਕੇ ਟਾਈਮ ਪਾਸ ਕਰਦੀ ਆ ਤਾਂ।
ਨਾ ਤੂੰ ਇਹਨਾਂ ਦੇ ਗੋਹਾ ਕੂੜਾ ਕਰਦੀ ਆ ਤੇ ਤੈਨੂੰ ਨੀ ਭੱਜ ਕੇ ਪੈਂਦਾ ਗਾ?
ਹੋਰ ਮੈਂ ਇਹਨਾਂ ਨੂੰ ਪੈਸੇ ਦੇਣੇ ਨਾ।
ਅੱਛਾ, ਪੈਸੇ ਦੇਣੇ ਨੇ ਤੈਂ, ਤਾਂ ਹੀ ਕਾ- ਕੰਮ ਕਰਦੀ ਆ ਇਹਨਾਂ ਦੇ।
ਹੋਰ। ਹੂੰ, ਇਹਨਾਂ ਦਾ ਕੰਮ ਕਰਦੇ ਇਹਨਾਂ ਦਾ।
ਫੇਰ ਲਾ, ਮੈਂ ਤਾਂ ਕੋ ਕਿਤੇ ਬਲਾ ਹੀ ਨਰਮ ਆਗਾ, ਮੈਂ ਤਾਂ ਇਹਨਾਂ ਦੇ ਨਰਮ ਜੇ ਅੰਦਰ ਵੜ ਗਈ ਮੈਂ ਤਾਂ।
ਹੂੰ। ਨਹੀਂ ਨਹੀਂ ਭੈਣੇ, ਨਹੀਂ ਕਿੱਥੇ ਆ ਤਾਂ।
ਹਾਂ, ਦੇਖ ਲਾ।
ਮੈਂ ਤਾਂ ਮੈਨੂੰ ਤਾਂ ਕੱਲ੍ਹ ਵੱਢ ਲੂੰਗਾ ਪੈਸੇ ਪੈਸੇ ਦੇ ਕੇ ਜਾ ਨਾ।
ਫੇਰ ਆਹ ਜਿਹਦੇ ਨਾਲ ਕੰਮ ਕਰਿਆ ਕਰ ਚੰਗਾ, ਸਿੱਟਾ ਚੰਗਾ ਕੂੜਾ ਜਾ ਕੇ ਜਾ।
ਚੰਗਾ।